ਖੜੇ ਹਾਂ ਇਸ ਵਕਤ ਮੋਹਾਲੀ airport road T D I market ਦੇ ਸਾਹਮਣੇ। ਇਹ ਏਅਰਪੋਰਟ ਰੋਡ ਉਹ ਰੋਡ ਹੈ ਜਿੱਥੇ ਹਰ ਰੋਜ਼ ਲੱਖਾਂ ਦੀ ਤਾਦਾਦ ਦੇ ਵਿੱਚ ਟ੍ਰੈਫਿਕ ਗੁਜ਼ਰਦਾ ਹੈ, ਪਰ ਇਸ ਰੋਡ ਦੀ ਹਾਲਤ ਕੀ ਹੈ? ਇਸ ਰੋਡ ਤੇ ਆਵਾਰਾ ਪਸ਼ੂ ਖੁੱਲੇ ਫਿਰਦੇ ਨੇ ਤੇ ਆਏ ਦਿਨ ਕਿਸੇ ਨਾ ਕਿਸੇ ਵਿਅਕਤੀ ਦਾ ਨੁਕਸਾਨ ਹੁੰਦਾ ਹੈ, ਕਿਸੇ ਦੀ ਜਾਨ ਚਲੀ ਜਾਂਦੀ ਹੈ ਜਾਂ ਕਿਸੇ ਦੀ ਗੱਡੀ ਦੀ ਭੰਨ ਤੋੜ ਵੀ ਹੋ ਜਾਂਦੀ ਹੈ। ਤਾਂ ਹੁਣੇ-ਹੁਣੇ ਤੁਸੀਂ ਦੇਖ ਸਕਦੇ ਹੋ ਗੱਡੀ ਤੇ ਸਾਹਨ ਆ ਕੇ ਵੱਜੇ ਨੇ ਤੇ ਗੱਡੀ ਦਾ ਸ਼ੀਸ਼ਾ ਜਿਹੜਾ ਟੁੱਟ ਚੁੱਕਿਆ ਹੈ। ਮੈਡਮ ਖੁਦ ਆਪ ਡਿਪਾਰਟਮੈਂਟ ਦੇ ਵਿੱਚ ਨੇ, ਪੁਲਿਸ ਦੇ ਵਿੱਚ ਨੇ, PUNJAB ਪੁਲਿਸ ਦੇ ਵਿੱਚ ਸੇਵਾ ਨਿਭਾ ਰਹੇ ਨੇ ਤੇ ਇਹਨਾਂ ਦੀ ਗੱਡੀ ਦਾ ਨੁਕਸਾਨ ਹੋਇਆ। ਇਹਨਾਂ ਤੋਂ ਪੁੱਛਦੇ ਆ ਕੀ ਘਟਨਾ ਹੋਈ ਹੈ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਅਤੇ ਵੀ ਜਿੱਦਾਂ ਮੈਂ ਆ ਰਹੀ ਸੀਗੀ, ਗੱਡੀ ਸਲੋਅ ਸੀਗੀ, ਉੱਧਰੋਂ ਚਾਰ ਗਾਵਾਂ ਆਉਂਦੀਆਂ ਅਤੇ ਬੜੀ ਤੇਜ਼ ਨਾਲ ਗੱਡੀ ਦੇ ਵਿੱਚ ਵੱਜਦੀਆਂ। ਉਹ ਸ਼ੁਕਰ ਕਰੋ ਰੱਬ ਦਾ ਵੀ ਮੈਂ ਬਚ ਗਈ ਹਾਂ। ਇਹਨਾਂ ਦਾ ਕੁਛ ਨਾ ਕੁਛ ਕਰਨਾ ਚਾਹੀਦਾ ਸਲਿਊਸ਼ਨ। ਇਹ ਲੋਕੀ ਪਾਗਲ ਆ ਜਿਹੜੇ ਰੋਡ 'ਤੇ ਪਾਉਂਦੇ ਆ ਇਹਨਾਂ ਨੂੰ। ਇਹ ਵੀ ਬਹੁਤ ਬੜੀ ਗਲਤ ਗੱਲ ਹੈ, ਇਹ ਪਾਉਣਾ ਨਹੀਂ ਚਾਹੀਦਾ। ਰੋਡ ਤਾਂ ਸਿਰਫ ਹੁੰਦਾ ਕਰੋਸਿੰਗ ਲਈ, ਅਤੇ ਇੱਥੇ ਡੰਗਰਾਂ ਨੂੰ ਇਕੱਠੇ ਕਰੀ ਜਾਂਦੇ ਆ। ਉਹ ਵੱਜਦੇ, ਅੱਜ ਮੇਰੇ 'ਚ ਵੱਜਿਆ, ਕੱਲ੍ਹ ਨੂੰ ਕਿਸੇ ਹੋਰ 'ਚ ਵੱਜਿਆ, ਇੱਦਾਂ ਹੀ ਵਾਰੀ ਵਾਰੀ ਸਾਰਿਆਂ ਨੇ ਚਲੇ ਜਾਣਾ। ਇਹ ਹੁਣ ਤੋਂ ਹੀ ਕੰਟਰੋਲ ਕਰਨਾ ਚਾਹੀਦਾ। ਜਿੱਦਾਂ ਕਿ ਆਪਾਂ ਕੱਲ੍ਹ ਦੇਖ ਚੁੱਕੇ ਹਾਂ ਵੀ ਰਾਜਵੀਰ ਜਵੰਦਾ ਭਰੀ ਉਮਰ 'ਚ ਚਲ ਗਏ, ਕਿੰਨੀ ਬੈਡ ਗੱਲ ਆ ਉਹ।
ਬਿਲਕੁਲ ਬਿਲਕੁਲ।
ਸਾਰਿਆਂ ਨੂੰ ਸਮਝਣਾ ਚਾਹੀਦਾ ਇਹ ਇਹ ਕਿਸੇ ਇੱਕ ਦੀ ਰਿਸਪੋਂਸੀਬਿਲਟੀ ਨਹੀਂ, ਸਾਰਿਆਂ ਦੀ ਰਿਸਪੋਂਸੀਬਿਲਟੀ ਹੈ।
ਸੋ ਜਿਵੇਂ ਇਹਨਾਂ ਦੀ ਗੱਡੀ ਦਾ ਨੁਕਸਾਨ ਹੋਇਆ, ਹੁਣੇ ਹੁਣੇ ਅਸੀਂ ਅੱਧਾ ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ ਤੇ ਲੋਕ ਆ ਰਹੇ ਨੇ, ਅਵਾਰਾ ਪਸ਼ੂਆਂ ਨੂੰ ਪਾ ਰਹੇ ਨੇ ਕੁਛ ਨਾ ਕੁਛ। ਠੀਕ ਹੈ, ਤੁਹਾਡੀ ਸ਼ਰਧਾ ਹੈ, ਤੁਸੀਂ ਗਊ ਮਾਤਾ ਨੂੰ ਪੂਜਦੇ ਹੋ, ਪਰ ਇਸ ਚੀਜ਼ ਤੇ ਤੁਹਾਨੂੰ ਰੈਸ਼ਨਲੀ ਸੋਚਣਾ ਚਾਹੀਦਾ, ਪ੍ਰੈਕਟੀਕਲੀ ਸੋਚਣਾ ਚਾਹੀਦਾ। ਜੇ ਤੁਸੀਂ ਸੜਕਾਂ ਤੇ ਅਵਾਰਾ ਪਸ਼ੂ ਇਕੱਠੇ ਕਰੋਗੇ, ਕੱਲ੍ਹ ਨੂੰ ਇਹਨਾਂ ਅਵਾਰਾ ਪਸ਼ੂਆਂ ਦਾ ਕਰਕੇ ਇੱਥੇ ਐਕਸੀਡੈਂਟ ਹੋਣੇ। ਔਰ ਔਰ ਇਹ ਰੋਡ ਜਿਹੜਾ ਮੈਮ ਇਹ ਬਹੁਤ ਜ਼ਿਆਦਾ ਵਗਦਾ, ਮਤਲਬ ਇੱਥੇ ਰਸ਼ ਬਹੁਤ ਜ਼ਿਆਦਾ ਰਹਿੰਦਾ ਤੇ ਆਏ ਦਿਨ ਕੋਈ ਨਾ ਕੋਈ ਇਦਾਂ ਦੀ ਘਟਨਾ ਹੁੰਦੀ ਰਹਿੰਦੀ ਹੈ। ਤਾਂ ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ ਮੀਡੀਆ ਦੇ ਰਾਹੀਂ, ਸਰਕਾਰ ਨੂੰ ਬੇਨਤੀ ਕਰਦੇ ਹਾਂ, ਮੋਹਾਲੀ ਦਾ ਇਸ ਵਕਤ ਬੁਰਾ ਹਾਲ ਹੈ ਏਅਰਪੋਰਟ ਰੋਡ ਦਾ। ਅੱਗੇ ਜਾ ਕੇ ਤੁਹਾਨੂੰ ਹੋਰ ਵੀ ਤਸਵੀਰਾਂ ਦਿਖਾਉਂਦੇ ਹਾਂ ਜਿੱਥੇ ਅਵਾਰਾ ਪਸ਼ੂ ਇਕੱਠੇ ਹੋ ਕੇ ਬੈਠ ਜਾਂਦੇ ਆ ਤੇ ਉੱਥੇ ਕਿਤੇ ਨਾ ਕਿਤੇ ਟ੍ਰੈਫਿਕ ਜਾਮ ਦਾ ਕਾਰਨ ਵੀ ਬਣਦੇ ਆ ਤੇ ਇਦਾਂ ਦੇ ਨੁਕਸਾਨ ਦਾ ਕਾਰਨ ਵੀ ਬਣਦੇ ਆ। ਇਹ ਜਿਹੜੇ ਤੁਸੀਂ ਦ੍ਰਿਸ਼ ਦੇਖਦੇ ਪਏ ਹੋ, ਇਹ ਵੀ ਮੋਹਾਲੀ ਏਅਰਪੋਰਟ ਰੋਡ ਦੇ ਨੇ। ਪਹਿਲਾਂ ਤਾਂ ਤੁਸੀਂ ਦੇਖੋ ਗੰਦਗੀ ਦਾ ਢੇਰ ਦੇਖੋ ਕਿ ਇੱਥੇ ਇੰਨੀ ਗੰਦਗੀ ਦਾ ਢੇਰ ਆ, ਲੋਕ ਇੱਥੇ ਆਪਦਾ ਘਰਾਂ ਦਾ ਕੂੜਾ ਲਿਫਾਫਿਆਂ 'ਚ ਪਾ ਕੇ ਸੁੱਟ ਜਾਂਦੇ ਨੇ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਕਿ ਅਵਾਰਾ ਪਸ਼ੂ ਇੱਥੇ ਵੀ ਗਿਣਤੀ ਦੇ ਵਿੱਚ ਜਮ੍ਹਾਂ ਹੋ ਜਾਂਦੇ ਨੇ। ਸਾਰੀ ਦਿਹਾੜੀ ਸਾਰਾ ਦਿਨ ਇਹ ਏਅਰਪੋਰਟ ਰੋਡ ਤੇ ਬੰਦੇ ਨੂੰ ਸਾਹ ਨਹੀਂ ਆਉਂਦਾ, ਇੰਨੀ ਗੱਡੀ, ਇੰਨੀ ਇੱਥੇ ਮੋਟਰਸਾਈਕਲ ਤੇ ਇੰਨਾ ਵਾਹਨ ਇੱਥੋਂ ਕ੍ਰਾਸ ਕਰਦਾ। ਤੇ ਆਹ ਸਾਰਾ ਦ੍ਰਿਸ਼ ਤੁਸੀਂ ਦੇਖੋ, ਇੱਥੇ ਗੱਡੀਆਂ ਰੁਕਦੀਆਂ ਨੇ, ਗੱਡੀਆਂ ਰੁਕ ਕੇ ਇਹਨਾਂ ਨੂੰ ਚਾਰਾ ਵੀ ਪਾ ਕੇ ਜਾਂਦੀਆਂ ਨੇ, ਇਹਨਾਂ ਨੂੰ ਗੁੜ, ਪਤਾ ਨਹੀਂ ਕੀ ਕੁਛ ਲੋਕ ਇਹਨਾਂ ਨੂੰ ਇੱਥੇ ਪਾ ਕੇ ਜਾਂਦੇ ਆ। ਹੁਣ ਇਹਦੇ ਲਈ ਜ਼ਿੰਮੇਵਾਰ ਸਰਕਾਰ ਵੀ ਹੈ ਤੇ ਲੋਕ ਵੀ ਹੈ। ਉਹ ਲੋਕ ਹੈ ਜਿਹੜੇ ਸਿਰਫ ਆਪਦੀ ਆਸਥਾ ਦੇ ਨਾਂ ਤੇ ਇਹਨਾਂ ਪਸ਼ੂਆਂ ਨੂੰ ਜਿਹੜਾ ਹੈਗਾ ਕੁਛ ਖਾਣ ਦਾ ਸਮਾਨ ਜਾਂ ਜਿਹੜਾ ਆਪਦਾ ਘਰ ਦਾ ਕੂੜਾ ਕਰਕਟ ਆ ਉਹ ਵੀ ਇਹਨਾਂ ਦੇ ਮੂਹਰੇ ਧਰ ਜਾਂਦੇ ਆ। ਉਹਦੇ ਨਤੀਜੇ ਦੇ ਵਿੱਚ ਇਹ ਪਸ਼ੂ ਇੱਥੇ ਜਮ੍ਹਾਂ ਹੋਣੇ ਸ਼ੁਰੂ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਕਿਸੇ ਨਾ ਕਿਸੇ ਦੀ ਮੌਤ ਹੁੰਦੀ ਹੈ ਤੇ ਫਿਰ ਅਸੀਂ ਸਿਰਫ ਕਮੈਂਟਾਂ ਦੇ ਵਿੱਚ ਵਾਹਿਗੁਰੂ ਮਿਹਰ ਕਰੇ ਲਿਖਣ ਜੋਗੇ ਰਹਿ ਜਾਂਦੇ ਆ। ਰਾਜਵੀਰ ਜਵੰਦਾ ਦੀ ਮੌਤ ਦਾ ਅਸਰ ਲੱਗਦਾ ਸਰਕਾਰ ਤੇ ਨਹੀਂ ਹੋਇਆ, ਇੱਥੋਂ ਦੇ ਪ੍ਰਸ਼ਾਸਨ ਤੇ ਵੀ ਨਹੀਂ ਹੋਇਆ। ਰਾਜਵੀਰ ਜਵੰਦਾ ਮੋਹਾਲੀ ਦਾ ਨਿਵਾਸੀ ਸੀ, ਠੀਕ ਹੈ, ਉਹਦੀ ਮੌਤ ਹਰ ਇੱਕ ਹਿਰਦੇ ਨੂੰ ਦੁੱਖ ਦੇਣ ਵਾਲੀ ਹੈ, ਪਰ ਸਾਨੂੰ ਪ੍ਰੈਕਟੀਕਲੀ ਵੀ ਇਸ ਚੀਜ਼ ਨੂੰ ਸੋਚਣਾ ਚਾਹੀਦਾ ਕਿ ਆਖਰ ਕਿਹੜੀਆਂ ਗੱਲਾਂ ਕਰਕੇ ਸਾਡੇ ਇੰਨੇ ਸੋਹਣੇ ਸੋਹਣੇ ਨੌਜਵਾਨ, ਸੋਹਣੇ ਸੋਹਣੇ ਲੋਕ ਜਿਹੜੇ ਹੈ ਉਹ ਇੱਥੋਂ ਦੇ ਨਿਵਾਸੀ ਹੈ, ਇੱਥੋਂ ਦੇ PUNJAB ਦੇ ਵਸਨੀਕ ਹੈ, ਉਹ ਕਿਉਂ ਇੱਕ ਅਵਾਰਾ ਪਸ਼ੂ ਦਾ ਕਰਕੇ ਆਪਦੀ ਕੀਮਤੀ ਜਾਨ ਗਵਾ ਦਿੰਦੇ ਨੇ। PUNJAB ਸਰਕਾਰ ਨੂੰ ਤੇ ਮੋਹਾਲੀ ਦੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਦਾ ਕੋਈ ਹੱਲ ਕੀਤਾ ਜਾਵੇ। ਹੁਣੇ ਤੁਹਾਡੇ ਨਾਲ ਮੈਂ ਸ਼ੇਅਰ ਕਰ ਚੁੱਕਿਆ, PUNJAB ਪੁਲਿਸ ਦੀ ਇੱਕ ਮਹਿਲਾ ਆਫੀਸਰ ਜਿਹੜੀ ਹੈ ਉਹਦੀ ਗੱਡੀ ਦੇ ਵਿੱਚ ਉਹ ਸਾਹਨ ਆ ਕੇ ਵੱਜੇ ਨੇ। ਜੇ ਉਸ ਵਕਤ ਉੱਥੇ ਖੁਦਾ ਨਾ ਖਾਸਤਾ ਉਹਦੀ ਮੌਤ ਹੋ ਜਾਂਦੀ ਤਾਂ ਫਿਰ ਅਸੀਂ ਕਿਹਨੂੰ ਜ਼ਿੰਮੇਵਾਰ ਮੰਨਦੇ? ਆਏ ਦਿਨ ਇਦਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ, ਵਾਪਰਦੀਆਂ ਰਹਿਣਗੀਆਂ ਉਦੋਂ ਤੱਕ ਜਦੋਂ ਤੱਕ ਇਹਨਾਂ ਅਵਾਰਾ ਪਸ਼ੂਆਂ ਨੂੰ ਫੜ ਕੇ ਕਿਤੇ ਡੱਕਿਆ ਨਹੀਂ ਜਾਂਦਾ ਤੇ ਇਹਨਾਂ ਕੂੜੇ ਕਰਕਟ ਦਾ ਇਲਾਜ ਨਹੀਂ ਕੀਤਾ ਜਾਂਦਾ, ਇਹਨਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ ਜਾਂਦਾ। ਤੇ ਉਹਨਾਂ ਲੋਕਾਂ ਨੂੰ ਬੇਨਤੀ ਹੈ ਜਿਹੜੇ ਆਸਥਾ ਦੇ ਨਾਂ ਤੇ ਇਹਨਾਂ ਨੂੰ ਕੋਈ ਨਾ ਕੋਈ ਖਾਣ ਪੀਣ ਦਾ ਸਮਾਨ ਦੇ ਜਾਂਦੇ ਨੇ, ਨਾ ਦਿਓ, ਖਾਸ ਕਰਕੇ ਸੜਕਾਂ ਦੇ ਨਾ ਦਿਓ। ਤੁਸੀਂ ਗਊ ਨੂੰ ਮਾਤਾ ਮੰਨ ਕੇ ਪੂਜਦੇ ਹੋ, ਗਊਸ਼ਾਲਾਵਾਂ ਬਣੀਆਂ ਨੇ, ਤੁਸੀਂ ਕੋਸ਼ਿਸ਼ ਕਰੋ ਉੱਥੇ ਉਹ ਰਸਦ ਪਹੁੰਚਾਓ ਜਿਹੜੀ ਵੀ ਤੁਸੀਂ ਆਪਦੇ ਧਰਮ ਦੀ ਕਿਰਿਆ ਕਰਮ ਕਰਨਾ ਤੁਸੀਂ ਉੱਥੇ ਜਾ ਕੇ ਕਰੋ। ਸੜਕਾਂ ਤੇ ਤੁਹਾਡੀ ਆਸਥਾ ਜਿਹੜੀ ਹੈ ਉਹ ਮੌਤ ਨੂੰ ਸੱਦਾ ਦੇ ਰਹੀ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਜੇ ਇਸ ਚੀਜ਼ ਦਾ ਹੱਲ ਨਾ ਕੀਤਾ ਗਿਆ, ਅਸੀਂ ਫੇਰ ਕੋਈ ਨਾ ਕੋਈ ਇਹੋ ਜਿਹਾ ਸ਼ਖਸ ਜਿਹੜਾ ਸਾਡੇ ਸਮਾਜ ਦਾ ਹਿੱਸਾ, ਚਾਹੇ ਉਹ ਆਮ ਹੈ ਤੇ ਚਾਹੇ ਉਹ ਖਾਸ ਹੈ, ਉਹਦੀ ਮੌਤ ਦੀ ਖਬਰ ਅਸੀਂ ਸੁਣ ਕੇ ਘਰਾਂ ਦੇ ਵਿੱਚ ਸਿਰਫ ਵਾਹਿਗੁਰੂ ਮਿਹਰ ਕਰੇ ਜਾਂ ਫਿਰ ਸਰਕਾਰ ਨੂੰ ਬਲੇਮ ਅਸੀਂ ਅਸੀਂ ਕਮੈਂਟਾਂ ਦੇ ਵਿੱਚ ਦੇਣ ਜੋਗੇ ਰਹਿ ਜਾਂਗੇ। U L O T V Punjabi ਦੇ ਥਰੂ ਮੈਂ ਮਨਜੋਤ ਸਿੰਘ ਤੁਹਾਡੇ ਨਾਲ ਮੋਹਾਲੀ ਦੀਆਂ ਇਹ ਤਸਵੀਰਾਂ ਸ਼ੇਅਰ ਕਰ ਰਿਹਾ। ਕੋਸ਼ਿਸ਼ ਕਰੋ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪ੍ਰਸ਼ਾਸਨ ਤੱਕ ਇਹ ਵੀਡੀਓਜ਼ ਪਹੁੰਚਣ ਤੇ ਉਹ ਇਸ ਚੀਜ਼ ਦਾ ਕੋਈ ਪੁਖਤਾ ਪ੍ਰਬੰਧ ਕਰਨ।